ਤੇ ਇੱਥੋਂ ਸਿੱਖ ਕੇ ਬਹੁਤ ਦੁਨੀਆ ਗਈ ਆ।
ਇੱਥੋਂ ਸਿੱਖ ਕੇ ਵੀ ਬਹੁਤ ਗਏ ਜੀ?
ਸਿੱਖ ਕੇ, ਹਾਂ, ਨਹੀਂ ਤਾਂ ਅੱਗੇ ਕਹਿੰਦੇ ਵੀ ਮੁੱਠੀ ਦਾਣਾ ਦੀ ਸਿੱਟ ਦਿਓ।
ਹਾਂਜੀ।
ਤੇ ਪਾਣੀ ਪਾ ਦਿਓ, ਬਸ ਇੰਨੇ ਨਾਲ ਬਹੁਤ ਆ।
ਜੀ।
ਇੱਕ ਆਪਣਾ ਉਹ ਬੰਦਾ ਸੀਗਾ, ਉਹਨਾਂ ਨੇ ਕਹਿਣਾ ਵੀ ਇੰਨੇ ਵਜੇ ਤਾਈਂ ਉੱਡਦਾ ਕਬੂਤਰ, ਐਂ ਕਰ ਲਓ, ਐਂ ਕਰ ਲਓ।
ਜੀ।
ਤੇ ਨਾ ਤਾਂ ਰੋੜੀ ਦਾ ਕਿਸੇ ਨੂੰ ਪਤਾ ਸੀ।
ਜੀ।
ਰੋੜੀ ਪਾਉਂਦੇ ਤਾਂ ਆਹ ਪਾਉਂਦੇ ਦੂਜੀ, ਆਪਣੀ ਪੀਲੀ ਇੱਟ ਦੀ।
ਜੀ। ਪਹਿਲੀ ਇੱਟ ਦੀ, ਹਾਂਜੀ, ਹਾਂਜੀ।
ਤੇ ਅਸਲ ਇਹ ਗ੍ਰਾਈਂਡ ਕਰਦੇ ਆ ਖਾਣੇ ਨੂੰ।
ਠੀਕ ਹੈ ਜੀ।
ਜਿਹੜੇ ਅੰਦਰ ਆ ਬਦਾਮ ਜਾ ਵੜੇ ਜਾਂ ਆਪਣਾ ਕਣਕ ਜਾ ਵੜੀ, ਸਰੋਂ।
ਠੀਕ ਹੈ। ਠੀਕ ਹੈ।
ਕਦੇ ਖੁੱਡੇ 'ਚ ਦੇਖੇ ਕਬੂਤਰ ਐਂ ਧੌਣ ਜਿਹੀ ਫੇਰਦੇ?
ਹਾਂਜੀ, ਹਾਂਜੀ।
ਉਹ ਉਹਨੂੰ ਗ੍ਰਾਈਂਡ ਕਰਦੇ ਆ ਚੱਕੀ ਵਾਂਗੂ।
ਠੀਕ ਹੈ ਜੀ।
ਫੇਰ ਹਜਮ ਹੁੰਦਾ, ਨਹੀਂ ਹਜਮ ਹੀ ਨਹੀਂ ਹੁੰਦਾ।
ਇਹ ਜੀ।
ਹਾਂ।
ਇੱਕ ਤੁਹਾਡਾ ਸ਼ਾਰਟ ਫਿਰਦਾ ਜੀ ਵੀਡੀਓ ਇਹਦੇ 'ਚ, YouTube ਦੇ ਉੱਤੇ, Facebook ਦੇ ਉੱਤੇ ਵੀ, ਮੁਰਗਾਬੀ ਵਾਲੀ ਗੱਲ ਕੀਤੀ ਸੀਗੀ ਇੱਕ ਤਾਂ ਤੁਸੀਂ ਬੈਠੇ ਹੋ।
ਹਾਂ, ਉਹ ਇਹ ਆ ਵੀ ਮੁਰਗਾਬੀ ਜਿਹੜੀ ਆ, ਉਹ ਹਜ਼ਾਰਾਂ ਮੀਲਾਂ ਤੋਂ ਆਉਂਦੀ ਆ ਉੱਡ ਕੇ।
ਹਾਂਜੀ, ਹਾਂਜੀ। ਜੀ, ਜੀ।
ਉਹਦੇ ਅੰਦਰ ਚਰਬੀ ਹੁੰਦੀ ਆ।
ਜੀ।
ਉਹ ਜਦੋਂ ਇੱਥੇ ਪਹੁੰਚਦੀ ਆ, ਉਹ ਚਰਬੀ ਖਤਮ ਹੋਈ ਹੁੰਦੀ ਆ, ਫਿਰ ਉਹ ਦੁਬਾਰਾ ਖਾ ਕੇ ਫਿਰ ਆਪਣਾ ਚਰਬੀ ਜਮ੍ਹਾਂ ਕਰਕੇ ਵਾਪਸ ਮੁੜਦੀ ਆ।
ਜੀ। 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 ਮਤਲਬ ਕਿ ਵੀ ਜੇ ਆਪਾਂ ਕਬੂਤਰ ਦੇ ਅੰਦਰ ਦੇਖੀਏ ਤਾਂ ਚਰਬੀ ਦੇਖਣੀ ਚਾਹੀਦੀ ਹੈ।
ਅੰਦਰ ਚਰਬੀ ਹੋਣੀ ਚਾਹੀਦੀ ਆ।
ਜੀ।
ਜਿਹੜੇ ਆਪਾਂ ਆਹ ਪੰਜੀਰੀ ਰਲਾਉਂਦੇ ਆ, ਇਹ ਸਾਰੀ ਚਰਬੀ ਨੂੰ ਆ।
ਜੀ।
ਜੇ ਚਰਬੀ ਹੋਊ ਉੱਡੂ, ਜੇ ਚਰਬੀ ਨਾ ਹੋਊ ਤਾਂ ਜਿੱਥੇ ਕੁ ਚਰਬੀ ਮੁੱਕੀ ਉੱਥੇ ਡਿੱਗ ਪਊ।
ਜੀ। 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 ਠੀਕ ਹੈ ਜੀ। ਇਹਦਾ ਰਿਸੋਰਸ ਕੀ ਹੈ ਜੇ ਆਪਾਂ ਕੁਛ ਚਰਬੀ ਨੂੰ ਕਬੂਤਰਾਂ ਨੂੰ ਪਾਉਣਾ ਜੀ, ਕਿਵੇਂ ਦਾਣਾ ਪਾਣੀ ਕਿਸ ਲੈਵਲ ਦਾ ਪਾਈਏ ਜੀ?
ਪ੍ਰੋਟੀਨ ਆ, ਪ੍ਰੋਟੀਨ, ਹਾਈ ਪ੍ਰੋਟੀਨ ਦਿਓ।
ਠੀਕ ਹੈ ਜੀ।
ਬਾਕੀ ਸਿਆਲਾਂ 'ਚ ਮਹੀਨਾ ਬਦਾਮ ਤੇ ਆਪਣਾ ਪੰਜੀਰੀ ਦੇ ਕੁੱਟ ਕੁੱਟ ਕੇ ਵਿੱਚ ਆਪ ਮੈਦਾ ਪਾ ਕੇ, ਇਹੋ ਜਿਹੀਆਂ ਦੋ ਤਿੰਨ ਚੀਜ਼ਾਂ ਹੋਰ ਆ, ਦਾਖ ਮੁਨੱਕਾ ਹੋਈ, ਉਹ ਖੂਨ ਬਣ ਜਾਂਦਾ।
ਪੰਜੀਰੀ। ਠੀਕ ਹੈ ਜੀ। ਜੀ। ਜੀ, ਜੀ। ਜੀ।